हां जी सर ਜਿਹੜੀ ਅੱਜ ਡਿਜੀਟਲ মিডিਆ ਦੀ ਇਕਤਰਤਾ ਹੋਈ ਹੈ ਉਹਦੇ ਸਬੰਧ ਸਾਨੂੰ ਜਾਣਕਾਰੀ ਦਿਓ ਅੱਜ ਇੱਥੇ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਜਸਵਿੰਦਰ ਸਿੰਘ ਸਿੰਦਾ ਦੇ ਦਫ਼ਤਰ ਦੇ ਵਿੱਚ ਡਿਜੀਟਲ মিডিਆ ਯੂਜ਼ਰ ਹੈ ਜਿਹੜੇ ਉਹਨਾਂ ਦੀ ਇੱਕ ਇਕਤਰਤਾ ਹੋਈ ਹੈ ਔਰ ਉਹਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਕਿ ਵੀ ਜਿਹੜੀਆਂ ਸੋਸ਼ਲ ਮੀਡੀਆ ਯੂਜ਼ਰ ਯੂਜ਼ਰ ਹੈਗੇ ਆ ਡਿਜੀਟਲ মিডিਆ ਯੂਜ਼ ਕਰਦੇ ਆ ਜਿਵੇਂ ਨਿਊਜ਼ ਪ੍ਰੋਵਾਈਡਰ ਨੇ ਜਾਂ ਕੋਈ ਹੋਰ ਬਲੌਗਰ ਹੈ ਜਾਂ ਕ੍ਰியேਟਰ ਹੈ ਉਹਨਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ ਸੋ ਨਾ ਸਮੱਸਿਆਵਾਂ 'ਤੇ ਵਿਚਾਰ ਕਰਨ ਉਪਰੰਤ ਇਹ ਫੈਸਲਾ ਕੀਤਾ ਗਿਆ ਹੈ ਕਿ ਵੀ ਜిల్లా ਪੱਦਰ ਤੇ ਇੱਕ ਡਿਜੀਟਲ মিডিਆ ਕਲੱਬ ਦਾ ਗਠਨ ਕੀਤਾ ਜਾਵੇ। ਸੋ ਉਹਦੇ ਲਈ ਅਸੀਂ ਜਿਹੜਾ ਹੈਗਾ 5 ਅਪ੍ਰੈਲ ਦੀ ਡੇਟ ਨਿਰਧਾਰਤ ਕੀਤੀ ਹੈ ਤੇ ਅੱਜ ਤੋਂ ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਗਰਚਰਨ ਸਿੰਘ ਰਾਜੂ ਪਤੋਂ ਇਹਨਾਂ ਨੂੰ ਅਗਵਾਈ ਦਿੱਤੀ ਗਈ ਹੈ ਔਰ ਉਹਦੇ ਨਾਲ ਨਾਲ ਜਿਹੜਾ ਮੈਨੂੰ ਵੀ ਉਹਦੇ ਵਿੱਚ ਰੱਖਿਆ ਗਿਆ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਔਰ ਸਾਡੇ ਸ਼ਮੀ ਭਦੌੜ ਦੀ ਉਹਨਾਂ ਨੂੰ ਵੀ ਜਿਹੜਾ ਉਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੋ ਉਸ ਕਮੇਟੀ ਦਾ ਕੰਮ ਇਹੀ ਹੋਏਗਾ ਕਿ ਅਸੀਂ ਉਸ ਡਿਜੀਟਲ ਮੀਡੀਆ ਕਲੱਬ ਦੇ ਦਾ ਗਠਨ 5 ਅਪ੍ਰੈਲ ਨੂੰ ਕੀਤਾ ਜਾਣਾ ਉਹਦਾ ਸੰਵਿਧਾਨ ਬਣਾਵਾਂਗੇ ਰੂਲ ਐਂਡ ਰੈਗੂਲੇਸ਼ਨ ਬਣਾਵਾਂਗੇ ਉਹਦਾ ਪ੍ਰਾਣ ਪੱਤਰ ਤਿਆਰ ਕਰਾਂਗੇ ਉਹਦਾ ਮੈਂਬਰਸ਼ਿਪ ਫਾਰਮ ਤਿਆਰ ਕਰਾਂਗੇ ਆਈ ਕਾਰਡ ਤਿਆਰ ਕਰਾਂਗੇ ਸੋ ਕਹਿੰਨ ਤੋਂ ਭਾਵ ਕਿ ਆ ਕਿ ਪੂਰੀ ਤਰ੍ਹਾਂ ਫੁੱਲ ਫਲੇਸ਼ਡ ਇੱਕ ਜਿਹੜੀ ਕਲੱਬ ਦਾ ਗਠਨ ਕਰਾਂਗੇ ਜਿਹੜੀ ਕਿ ਡਿਜੀਟਲ মিডিਆ ਯੂਜ਼ਰ ਕੋਈ ਵੀ ਜਿਹੜਾ ਹੈਗਾ ਇਹਦਾ ਮੈਂਬਰ ਬਣ ਸਕਦਾ ਜਿਹੜਾ ਸਾਡੀਆਂ ਨਿਯਮਾਂ ਤੇ ਸ਼ਰਤਾਂ ਦਾ ਪਾਲਣ ਕਰੇਗਾ ਸੋ ਉਹਦਾ ਮੈਂਬਰ ਬਣ ਸਕਦਾ ਤੇ ਡਿਜੀਟਲ মিডিਆ ਕਲੱਬ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲੜੇਗਾ ਵੀ ਤੇ ਨਾਲ ਉਹਨਾਂ ਨੂੰ ਅਗਵਾਈ ਵੀ ਦੇਗਾ ਉਹਨਾਂ ਨੂੰ ਜਿਹੜਾ ਹੈਗਾ ਅ ਕਹੋ ਕਿ ਵੀ ਜਿੱਥੇ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਉਹਨਾਂ ਦੇ ਨਾਲ ਲੈ ਕੇ ਖੜੇਗਾ ਵੀ ਸੋ 5 ਅਪ੍ਰੈਲ ਨੂੰ ਜਿਹੜਾ ਹੈਗਾ ਅਸੀਂ ਡਿਜੀਟਲ মিডিਆ ਕਲੱਬ ਦਾ ਗਠਨ ਕਰਨ ਜਾ ਰਹੇ ਹਾਂ ਤੋ ਜਿੰਨੇ ਵੀ ਡਿਜੀਟਲ ਮੀਡੀਆ ਯੂਜ਼ਰ ਜਿਹੜੇ ਕਿ ਪ੍ਰੋਫੈਸ਼ਨਲ ਇਸ ਕੰਮ ਨੂੰ ਕਰ ਰਹੇ ਆ ਉਹਨਾਂ ਨੂੰ ਬੇਨਤੀ ਹੈ ਕਿ 5 April ਤੱਕ ਇਹਦੀ ਮੈਂਬਰਸ਼ਿਪ ਵੱਧ ਤੋਂ ਵੱਧ ਲਓ ਔਰ ਮੈਂਬਰਸ਼ਿਪ ਪਲਾਨ ਲਈ ਤੁਸੀਂ ਜਿਹੜਾ ਗਰਚਨ ਸਿੰਘ ਰਾਜੂਪੱਤੋ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਇਹਨਾਂ ਦਾ ਮੋਬਾਈਲ ਨੰਬਰ 977972657 9779726576 ਔਰ ਮੇਰਾ ਨੰਬਰ 9417230506 ਸ਼ਮੀ ਬਧੌੜ ਜੀ ਦਾ ਨੰਬਰ 98767 ਜੀ 79777 987679777 770 ਤੋਂ ਇਹਨਾਂ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੈਂਬਰਸ਼ਿਪ ਲਈ ਔਰ ਅਸੀਂ ਜਿਹੜਾ ਹੈਗਾ ਪੂਰੇ ਵਧੀਆ ਤਰੀਕੇ ਦੇ ਨਾਲ ਇਹਦੇ ਜਿਹੜਾ ਗਠਨ ਕਰੇ ਜਾ ਰਿਹਾ ਹੈ ਦੀ ਇੱਕ ਵੈੱਬਸਾਈਟ ਤਿਆਰ ਕੀਤੀ ਜਾਏਗੀ ਹਰ ਇੱਕ ਮੈਂਬਰ ਦਾ ਜਿਹੜਾ ਡਾਟਾ ਉਹ ਅਪਡੇਟ ਕੀਤਾ ਜਾਏਗਾ ਕਿਸੇ ਵੀ ਮੈਂਬਰ ਨੂੰ ਆਨਲਾਈਨ ਚੈੱਕ ਕੀਤਾ ਜਾ ਸਕੇਗਾ ਸੋ ਕਹਿਣ ਦਾ ਭਾਵ ਕਿ ਜੇਕਰ ਅਸੀਂ ਡਿਜੀਟਲ ਮੀਡੀਆ ਕਲੱਬ ਬਣਾਉਣ ਜਾ ਰਹੇ ਹਾਂ ਤਾਂ ਉਹਨੂੰ ਪੂਰੀ ਤਰ੍ਹਾਂ ਡਿਜੀਟਲ ਕਰਨ ਦੀ ਸਾਡੀ ਕੋਸ਼ਿਸ਼ ਰਹੇਗੀ ਤਾਂ ਕਿ ਕੋਈ ਵੀ ਕਿਤੇ ਵੀ ਬੈਠਾ ਜਿਹੜਾ ਸਾਡੇ ਮੈਂਬਰਸ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੇ ਤੇ ਉਹਨਾਂ ਵੱਲੋਂ ਜਿਹੜਾ ਕੰਟੈਂਟ ਆਪਦੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੇ ਇਹਦੀ ਮੈਂਬਰਸ਼ਿਪ ਫੀਸ ਕੀ ਹੋਵੇਗੀ ਇਹਦੀ ਮੈਂਬਰਸ਼ਿਪ ਫੀਸ ਹੈ ਵਨ ਟਾਈਮ ਲਾਈਫਟਾਈਮ ਮੈਂਬਰਸ਼ਿਪ ਫੀਸ ਹੈ ਜਿਹੜੀ 500 ਰੁਪਏ ਹੋਵੇਗੀ ਤੇ ਮੰਥਲੀ ਮੈਂਬਰਸ਼ਿਪ ਫੀਸ ਹੈ ਜਿਹੜੀ 100 ਹੈ